ਡਾਇਰੀ ਦੇ ਨਾਲ।
ਅੱਜ ਦੇ ਵਾਲ ਮੇਰੇ ਤੋਰੇ ਤੋਂ ਥੱਲੇ ਆ ਕੇ ਮਾਰੂ ਮੇਰੇ ਮੇਰੇ ਵਿਚਾਰੇ ਤੋਰੇ ਨੂੰ ਜਲ ਡੋਲਦਾ ਇੱਥੇ।
ਬੁਲਾਓ ਡੀਸੀ ਵਾਲੇ ਨੂੰ, ਕਿੱਥੇ ਹੁਣ ਹੁਣ ਬੁਲਾਓ।
ਇੱਥੇ ਇੱਕ ਦੋ ਬੰਦੇ ਸ਼ਰਾਬ ਪੀ ਕੇ ਗਾਲਾਂ ਕੱਢ ਰਹੇ ਸੀਗੇ, ਮੇਰੇ ਸਫਾਈ ਸੇਵਕਾਂ ਨੂੰ ਉਲਟਾ ਸਿੱਧਾ ਬੋਲ ਰਹੇ ਸੀਗੇ।
ਜੇਸੀਬੀ ਦੇ ਡਰਾਈਵਰ ਨੂੰ ਉੱਤੋਂ ਫੜ ਕੇ ਤਾਰਿਆ ਜੀ।
ਉਹਨਾਂ- ਉਹਨੂੰ ਫੜ ਕੇ ਥੱਲੇ ਉਤਾਰਿਆ ਸੀ। ਉਹਦੇ ਨਾਲ ਥੋੜ੍ਹੀ ਜਿਹੀ ਧੱਕਾ ਮੁੱਕੀ ਜ਼ਰੂਰ ਹੋਈ ਹੈ, ਲੇਕਿਨ ਉਹ ਹਟਾ ਦਿੱਤੀ।
ਜੀ ਕੋਈ ਮਾਰਕ ਨਹੀਂ ਦਿੱਤੀ, ਕੋਈ ਨੋਟਿਸ ਦਿਖਾਓ, ਕੋਈ ਕਿਸੇ ਨੂੰ ਕਹਿ ਦੋ ਸਾਨੂੰ ਕੋਈ ਬਾਤ ਨਹੀਂ ਦਿੱਤੀ। ਦਫ਼ਤਰ ਜਾ ਕੇ ਇਹ ਥੋੜੀ ਹੈ ਆ ਕੇ ਵਿੱਚ ਵਿੱਚ ਮਾਰ ਕੇ ਮੁੰਡੇ ਕੁੱਟਣ ਲੱਗ ਜਾਣਗੇ। ਇਹ ਕਿਹੜੀ ਕਿਤਾਬ ਲਿਖੀ ਹੈ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਫਿਰ ਇੱਕ ਵਾਰ Faridkot ਦੇ ਵਿੱਚ ਨਗਰ ਕੌਂਸਲ ਦੇ ਕਰਮਚਾਰੀ ਅਧਿਕਾਰੀ ਇਕੱਠੇ ਹੋ ਕੇ ਨਜਾਇਜ਼ ਕਬਜ਼ੇ ਹਟਾਉਣ ਦੇ ਨਾਂ ਤੇ ਗੋਂਗਲੂਆਂ ਨਾਲੋਂ ਮਿੱਟੀ ਝਾੜਨ ਲਈ ਫਿਰ ਸ਼ਹਿਰ ਵਿੱਚ ਆਏ ਤੇ ਕਈ ਥਾਵਾਂ ਤੇ ਪੰਗਾ ਵੀ ਪਿਆ ਉਹਨਾਂ ਦਾ। ਜੇਸੀਬੀ ਲੈ ਕੇ ਆਏ ਸੀ, ਕਈ ਨਜਾਇਜ਼ ਕਬਜ਼ੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਕਈ ਸਮਾਨ ਚੁੱਕਣ ਦੀ ਕੋਸ਼ਿਸ਼ ਕੀਤੀ ਸੀ ਤੇ ਬਹੁਤ ਸਾਰਾ ਸਮਾਨ ਚੁੱਕ ਵੀ ਲਿਆ ਗਿਆ ਤੇ ਬਹੁਤ ਸਾਰੀਆਂ ਥਾਵਾਂ ਤੇ ਰੌਲਾ ਵੀ ਪਿਆ, ਹੋ ਹੱਲਾ ਵੀ ਹੋਇਆ। ਜੇਸੀਬੀ ਅੱਗੇ ਵੀ ਕਈ ਵਪਾਰੀ ਪੈ ਗਏ ਤੇ ਫਿਰ ਪੰਗਾ ਪੈਂਦਾ ਵੇਖ ਕੇ ਸਾਰਾ ਮਾਮਲਾ ਵਿੱਚੇ ਹੀ ਛੱਡ ਛਡਾ ਕੇ ਚਲੇ ਗਏ। ਅਸਲ ਵਿੱਚ ਮਾਮਲਾ ਇਹ ਆ ਕਿ Faridkot ਦੇ ਕੁਝ ਵਸਨੀਕਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਆ ਕਿ Faridkot ਵਿੱਚ ਕੁਝ ਥਾਵਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਜਿਹੜੇ ਕਿ ਅਸਲ ਵਿੱਚ ਹੈ, ਤੇ ਨਗਰ ਕੌਂਸਲ ਦੇ ਅਧਿਕਾਰੀ ਕਰਮਚਾਰੀ ਉਹਨਾਂ ਨੂੰ ਸ਼ਹਿ ਦੇ ਰਹੇ ਆ। ਉਹ ਨਜਾਇਜ਼ ਕਬਜ਼ੇ ਛਡਾਉਣ ਦੀ ਜਗ੍ਹਾ ਨਜਾਇਜ਼ ਕਬਜ਼ੇ ਹੋਰ ਕਰਵਾ ਰਹੇ ਆ ਤੇ ਇਸ ਮਾਮਲੇ ਦੀ ਜਿਹੜੀ ਰਿਟ ਪਾਈ ਹੋਈ ਆ, ਉਸ ਦੀ ਅਗਲੇ ਕੁਝ ਦਿਨਾਂ ਦੇ ਵਿੱਚ ਤਾਰੀਖ ਪੇਸ਼ੀ ਆ ਤੇ ਉਸ ਤਾਰੀਖ ਪੇਸ਼ੀ ਤੇ ਨਗਰ ਕੌਂਸਲ ਨੇ ਰਿਪੋਰਟ ਪੇਸ਼ ਕਰਨੀ ਆ ਕਿ ਉਹਨਾਂ ਨੇ ਨਜਾਇਜ਼ ਕਬਜ਼ੇ ਹਟਾਏ ਆ। ਇਸ ਲਈ ਇਹ ਗੋਂਗਲੂਆਂ ਨਾਲੋਂ ਮਿੱਟੀ ਝਾੜਨ ਵਾਲੀ ਕਾਰਵਾਈ ਕਰਨ ਆਈ ਸੀ ਤੇ ਇਸ ਕਾਰਵਾਈ ਦੌਰਾਨ ਪੰਗਾ ਪਿਆ। ਆਓ ਦੇਖਦੇ ਹਾਂ ਕਿਸ ਤਰ੍ਹਾਂ ਪਏ ਪੰਗੇ ਤੇ ਕਿਸ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਸੀ ਨਜਾਇਜ਼ ਕਬਜ਼ੇ ਹਟਾਉਣ ਦੀ।
ਇਹਨਾਂ ਨੇ ਕਿਹਾ ਸੀ ਬਈ ਤੁਹਾਨੂੰ ਨੋਟਿਸ ਲਾਣਾ ਸੀ ਇੱਥੇ, ਨੋਟਿਸ ਲਾ ਦਿੰਦੇ ਸੀ, ਸਾਰਾ ਅੰਦਰ ਕਰ ਦਿੰਦੇ। ਇਹਨਾਂ ਨੇ ਮੈਂ ਕਿਹਾ ਮੈਂ ਜੇ ਅਸੀਂ ਵੀ ਨਾਲ ਲੱਗਿਆ, ਇਹਨਾਂ ਨੇ ਮੈਨੂੰ ਡਾਹ ਕੇ ਚਪੇੜੇ ਮਾਰੇ ਨੇ ਇੱਥੇ ਜੀ।
ਨਹੀਂ, ਤੁਹਾਡੇ ਨਾਲ ਕੁੱਟਮਾਰ ਕੀਤੀ ਹੈ?
ਹਾਂਜੀ, ਇਹਨਾਂ ਨੇ ਮੇਰਾ ਇਹਨਾਂ ਧੱਕਾ ਕੀਤਾ, ਮੁੰਡਾ ਬੰਦੇ ਬੁਲਾ ਕੇ ਮੈਨੂੰ ਕਿਸੇ ਕੁੱਟਿਆ ਇਹਨਾਂ ਨੇ।
ਵਜ੍ਹਾ ਕੀ ਹੈ?
ਉਹ ਕਹਿੰਦੇ ਜੀ ਘੰਟੇ ਘੰਟੇ ਦਾ ਟਾਈਮ ਤੁਸੀਂ ਜੇ ਸਾਰੀਆਂ ਦੁਕਾਨਾਂ ਨੂੰ ਦਿੱਤਾ ਤੇ ਸਾਡੀ ਦੁਕਾਨ ਤੇ ਜੇਸੀਬੀ ਕਿਉਂ ਲਾ ਰਹੇ ਆ ਜੀ?
ਐਡੀ ਕਿੱਡੀ ਕੁ ਬਦਮਾਸ਼ੀ ਹੈਗੀ, ਬਦਮਾਸ਼ੀ ਵਿਖਾਓ ਫਿਰ ਇੱਥੇ ਆ ਕੇ। ਮੈਂ ਬੁਲਾਣਾ ਬੰਦੇ, ਫਿਰ ਬਦਮਾਸ਼ੀ ਵਿਖਾ ਲਵੇ, ਬੰਦੇ ਆ ਜਾਣਾ ਮੇਰੇ,
ਨਹੀਂ, ਹੁਣ ਇਹਨਾਂ ਨੇ ਇੱਕ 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 ਦੁਕਾਨ ਤੇ ਹੀ ਕਾਰਵਾਈ ਕੀਤੀ ਹੈ।
ਇੱਕ ਦੁਕਾਨ ਢਾਈ ਹੈ ਜੀ ਬਸ ਇਹਨਾਂ ਨੇ।
ਫਿਰ ਬਦਮਾਸ਼ੀ ਵਿਖਾਣਾ ਇੱਥੇ ਆਪਣੇ।
ਸਾਰੀਆਂ ਉਵੇਂ ਨੇ।
ਮੈਂ ਇਹਨਾਂ ਥੱਲੇ ਆ ਕੇ ਮਾਰੂੰਗਾ, ਮੈਂ ਤਾਂ ਮੇਰੇ ਚਪੇੜੇ ਮਾਰਨ ਭੈਣ ਮੇਰੀ ਵੀ ਪੱਛਾ ਮੈਂ ਬੇਇੱਜ਼ਤੀ ਕਰਦੀ ਇਹਨਾਂ ਨੇ।
ਚਪੇੜਾਂ ਮਾਰੀਆਂ ਜੀ।
ਕਿਹੜਾ ਹੈ ਕੌਣ?
ਅੱਜ ਅਸੀਂ ਵੀ ਵਾਲਾ ਮੁੰਡਾ ਸੀ ਇੱਥੇ ਬੁਲਾਈ ਵਾਲਾ, ਇਹਨਾਂ ਨੇ ਮਰਵਾਇਆ, ਪੰਜਾਹ ਬੰਦੇ ਇਕੱਠੇ ਹੋ ਗਏ। ਇਹਨਾਂ ਨੇ ਬੰਦੇ ਬੁਲਾ ਕੇ ਮੇਰੇ ਚਪੇੜਾਂ ਮਰਵਾ ਲਏ ਇੱਥੇ ਪੰਜਾਹ ਬੰਦੇ ਅੱਜ।
ਪਰਚਾ ਕਰਾਓ।
ਮੇਰੀ ਸ਼ਹਿਰ ਮੇਰੀ ਬੇਇੱਜ਼ਤੀ ਕਰਤੀ ਇਹਨਾਂ ਨੇ ਸਾਰਿਆਂ ਨੇ। ਇਹਨਾਂ ਥੱਲੇ ਆ ਕੇ ਮਰੂਗਾ ਮੈਂ ਨਹੀਂ, ਮੈਂ ਮੈਂ ਜੋ ਮਰਨਾ ਮਰੂਗਾ ਮੈਂ ਮੈਂ ਤੁਰਨ ਤੋਂ ਕੀ ਰਹਿ ਗਿਆ ਸੀ?
ਬਾਕੀਆਂ ਕੋਲੋਂ ਪੈਸੇ ਲੈਂਦੇ ਆ, ਬਾਕੀਆਂ ਕੋਲੋਂ ਪੈਸੇ ਲੈਂਦੇ ਆ, ਪੈਸੇ ਲੈਂਦੇ ਆ, ਹੋਰ ਕੀ ਆਪਣੇ ਪੈਸੇ ਕਰਦੇ ਨਹੀਂ।
ਅਸੀਂ ਸ਼ਹਿਰ ਕਿਵੇਂ ਤੁਰਾਂਗੇ? ਮੈਂ ਮੇਰੀ ਬੇਇੱਜ਼ਤੀ ਕਰਤੀ ਇੱਥੇ। ਅੱਜ ਦਾ ਵਾਲ ਮੇਰੇ ਤੋਰੇ ਤੋਂ ਥੱਲੇ ਆ ਕੇ ਮਰੂ ਮੇਰੇ ਮੇਰੇ ਵਿਚਾਰੇ ਤੋਰੇ ਨੂੰ ਜਲ ਤੋੜਦਾ ਇੱਥੇ। ਬਾਕੀ ਸਾਰੀ ਮਾਰਕੀਟ ਛੱਡਤੀ ਤੇ ਇੱਥੇ ਆ ਕੇ ਸਿੱਧਾ ਮਾਰਿਆ।
ਨਹੀਂ, ਇਹ ਨਾ ਥੋੜੇ ਦਿਨ ਪਹਿਲਾਂ ਦੱਸ ਰਹੇ ਕਿ ਅਸੀਂ ਵਾਰਨਿੰਗ ਦਿੱਤੀ ਸੀਗੀ।
ਸਰ ਜੀ, ਕੋਈ ਮਾਰਕ ਨਹੀਂ ਦਿੱਤੀ, ਕੋਈ ਨੋਟਿਸ ਦਿਖਾਓ, ਕੋਈ ਕਿਸੇ ਨੂੰ ਕਹਿ ਦਿਓ ਸਾਨੂੰ ਕੋਈ ਵਾਰਨਿੰਗ ਦਿੱਤੀ ਦਫ਼ਤਰ ਜਾ ਕੇ। ਇਹ ਥੋੜੀ ਹੈ ਆ ਕੇ ਇਹਦੇ ਵਿੱਚ ਮਾਰ ਕੇ ਮੁੰਡੇ ਕੁੱਟਣ ਲੱਗ ਜਾਣਗੇ। ਇਹ ਕਿਹੜੀ ਕਿਤਾਬ ਹੀ ਲਿਖੀ ਹੈ?
ਨਹੀਂ, ਇਹ ਜਦੋਂ ਸਮਾਨ ਹਟਾਇਆ ਗਿਆ ਸੀ, ਤੁਹਾਨੂੰ ਕੋਈ ਟਾਈਮ ਦਿੱਤਾ ਗਿਆ ਸੀਗਾ?
ਕੋਈ ਟਾਈਮ ਨਹੀਂ ਦਿੱਤਾ, ਕੋਈ ਨੋਟਿਸ ਨਹੀਂ, ਕੋਈ ਨੋਟਿਸ ਵਿਖਾਓ। ਉਹ ਹਰ ਮੈਨੂੰ ਕਿਹੜਾ ਨੋਟਿਸ ਕੱਢਿਆ ਨਾ ਸਾਡੇ ਖਿਲਾਫ।
ਆਹ ਤੁਹਾਡੇ ਤੁਹਾਡੇ ਗੁਆਂਢ ਇੱਕ ਪੱਕੇ ਕਬਜ਼ੇ ਜਿਹੜੇ ਕੀਤੇ ਗਏ ਸ਼ੈੱਡ ਟੀਨਾਂ ਦੇ ਲਾਏ ਗਏ।
ਸਰ, ਉਹ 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 ਪਹਿਲੇ ਹੁਣ ਤੋੜਾਏ ਨੇ, ਹੱਥਾਂ ਲਾ ਕੇ ਹੱਥਾਂ ਤੋੜਿਆ ਇਹਨਾਂ ਨੇ ਪਹਿਲਾਂ।
ਨਹੀਂ, ਜਿਹੜਾ ਨਾਲ ਤੁਹਾਡੇ ਟੀਨਾਂ ਦੇ ਸ਼ੈੱਡ ਉਹ ਵੀ ਨਜਾਇਜ਼ ਹੀ ਹੈ, ਉਹਨੂੰ ਕਿਉਂ ਨਹੀਂ ਹਟਾਇਆ ਗਿਆ?
ਕੁਛ ਅਦਾਨੀ ਸਿਫਾਰਸ਼ ਹੈਗੀ, ਪੈਸੇ ਹੈਗੇ ਨੇ ਤੇ ਅਗਲੇ ਇੱਕ ਦੂਜੇ।
ਦੋਨਾਂ ਪਾ- ਦੋਨਾਂ ਪਾਸੇ ਨਹੀਂ
ਅੱਜ ਅਸੀਂ ਵੀ ਆ ਧੱਕਾ ਨਾਲ ਮੁੰਡਾ ਮੈਨੂੰ ਆ ਕੇ ਕੁੱਟਣ ਲੱਗ ਗਿਆ ਇੱਥੇ।
ਹੁਣ ਹੁਣ
ਦੋਨਾਂ ਪਾਸੇ ਕਬਜ਼ੇ ਹੋਏ ਲੱਗੇ।
ਮੈਂ ਤਾਂ ਥੱਲੇ ਆ ਕੇ ਮਰੂੰਗਾ, ਮੈਂ ਮੈਂ ਮੁੰਡੇ ਜਦੋਂ ਇੱਕ ਪਾਸੇ ਗੱਲ ਲੱਗੂਗੀ, ਕੋਈ ਗੱਲ ਨਹੀਂ।
ਨਹੀਂ ਨਹੀਂ।
ਮੰਗ ਗਈ ਹੈ ਹਰ ਮੈਨੂੰ ਕੁੱਟਾ ਕਰਨ ਜਾਇਜ਼ ਮੈਂ ਸ਼ਹਿਰ ਦੇ ਅਸੀਂ ਤੁਰਨ ਫਿਰਨ ਵਾਲੇ ਬੰਦੇ ਆ, ਮੈਂ ਮੈਨੂੰ ਕੁੱਟਤਾ ਇਹਨਾਂ ਨੇ। ਸਾਡੀ ਇੱਜ਼ਤ ਕੀ ਰਹਿ ਗਈ ਇੱਥੇ?
ਮੇਰੇ ਕੋਈ ਕੁੱਟਮਾਰ ਨਹੀਂ ਹੋਈ ਹੈ। ਜਿਹੜੇ ਇੱਥੇ ਇੱਕ ਦੋ ਬੰਦੇ ਸ਼ਰਾਬ ਪੀ ਕੇ ਗਾਲਾਂ ਕੱਢ ਰਹੇ ਸੀਗੇ, ਮੇਰੇ ਸਫਾਈ ਸੇਵਕਾਂ ਨੂੰ ਸਿੱਧਾ ਸਿੱਧਾ ਬੋਲ ਰਹੇ ਸੀਗੇ, ਉਹ ਉਹਨੂੰ ਉਹਨੂੰ ਫੜ ਕੇ ਥੱਲੇ ਉਤਾਰਿਆ ਜੀ।
ਜੇਸੀਬੀ ਦੇ ਡਰਾਈਵਰ ਨੂੰ ਉੱਤੋਂ ਫੜ ਕੇ ਤਾਰਿਆ ਜੀ।
ਉਹਦੇ ਨਾਲ ਥੋੜ੍ਹੀ ਜਿਹੀ ਧੱਕਾ ਮੁੱਕੀ ਜ਼ਰੂਰ ਹੋਈ ਹੈ, ਲੇਕਿਨ ਉਹ ਹਟਾ ਦਿੱਤੀ ਸੀ।
ਪਰ ਜੇ ਅਹ, ਗੱਲ ਉਹਨਾਂ ਦੇ ਵੱਲ ਦੀ ਕਰੀਏ ਜਾਂ ਉਹਨਾਂ ਦਾ ਸਵਾਲ ਹੈ ਕਿ ਦੂਜਿਆਂ ਨਾਲ ਪਾਰਸ਼ੈਲਿਟੀ, ਕਿ ਦੂਜਿਆਂ ਦੇ ਹਜੇ ਵੀ ਜਿਹੜੇ ਸ਼ੈੱਡ ਉਸੇ ਤਰ੍ਹਾਂ ਖੜੇ ਆ ਜਿਹੜੇ ਕਿ ਬਿਲਕੁਲ ਨਜਾਇਜ਼ ਤੌਰ ਤੇ ਲੱਗੇ ਹੋਏ ਨੇ, ਪਰ ਤੁਹਾਡੇ ਵੱਲੋਂ ਜਿਹੜੇ ਸਿਰਫ ਉਹਨਾਂ ਨੂੰ ਟਾਰਗੇਟ ਕੀਤਾ ਗਿਆ।
ਟਾਰਗੇਟ ਮੈਂ ਕਿਸੇ ਨੂੰ ਨਹੀਂ ਕੀਤਾ। ਮੈਂ ਸਟਾਰਟਿੰਗ 'ਚ ਆ ਕੇ ਸਾਰਿਆਂ ਨੂੰ ਕਹਿਤਾ, ਸਟਾਰਟ ਨਹੀਂ ਕੀਤਾ, ਇਹ ਬੈਠੇ ਰਹੇ ਕਿ ਪਤਾ ਨਹੀਂ ਕੋਈ ਕਾਰਵਾਈ ਕਰੇ।
ਜੀ।
ਮੈਂ ਇੱਕ ਦਾ ਥੋੜ੍ਹਾ ਜਿਹਾ ਤੋੜਿਆ, ਪਰ ਪੂਰਾ ਵੀ ਨਹੀਂ ਤੋੜਿਆ ਸੀਗਾ, ਉਹਦਾ ਵੀ
ਨਹਿਰੂ ਸ਼ਾਪਿੰਗ ਸੈਂਟਰ ਤੋਂ ਲੱਗੇ ਹੋਏ ਆ ਜੀ।
ਸ਼ਹਿਰ ਦੇ ਸਾਰੇ ਸਰਕੂਲਰ ਰੋਡ
ਸਮਾਨ ਹਟਾ ਕੇ
ਕੁਝ
ਤੋਂ ਲੱਗੇ ਆ ਜੀ।
ਕਿ ਸਮਾਂ ਦਿੱਤਾ ਗਿਆ ਸੀਗਾ।
ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ ਪਹਿਲਾਂ? ਕਦੋਂ?
ਆਪ ਕੱਲ ਵੀ ਕਹਿ ਕੇ ਗਏ ਤਕਰੀਬਨ ਅਸੀਂ ਸਾਰਿਆਂ ਲਈ, ਪਰਸੋਂ ਵੀ ਕਹਿ ਕੇ ਗਏ ਆ।
ਸਮਾਂ ਮੈਂ ਤਾਂ ਤੇ ਇਹਨਾਂ ਨੂੰ ਹਫਤੇ 'ਚ ਚਾਰ ਚਾਰ ਵਾਰ ਕਹਿ ਕੇ ਗਏ ਹੈ, ਠੀਕ ਹੈ, ਲੇਕਿਨ ਇਹਨਾਂ ਦੇ ਕੋਈ ਕਾਰਵਾਈ ਕਰਨ ਦਾ ਕੋਈ ਉਹ ਨਹੀਂ ਹੋ ਰਿਹਾ ਸੀਗਾ, ਜਿਸ ਕਰਕੇ ਸਾਨੂੰ ਇਹ ਕਾਰਵਾਈ
ਮਹੀਨੇ 'ਚ ਇੱਕ ਦੋ ਵਾਰੀ ਇਹਨਾਂ ਨੂੰ ਕਹਿ ਕੇ ਵੀ ਜਾਂਦੇ ਆ ਪਹਿਲਾਂ ਵੀ।
ਫਿਰ ਹਾਈ ਕੋਰਟ ਦੇ
ਕਰਨੀ ਪਈ।
ਸਰ, ਜਿਹੜੇ ਬਾਕੀ ਜਿਹੜੇ ਨਜਾਇਜ਼ ਕਬਜ਼ੇ
ਵਿੱਚ ਰਿਟ ਉਹਦੇ ਕਰਕੇ।
ਇਹ ਸਾਰੇ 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 ਹਟਾ ਰਹੇ ਹਾਂ ਜੀ, ਸਾਰੇ ਹਟਾ ਰਹੇ ਹਾਂ।
ਇਹਨਾਂ ਨੂੰ? ਠੀਕ ਹੈ।
ਇਹ- ਇਹ- ਇਹਦੀ ਇੱਕ ਹੋਰ ਵੀ ਚੀਜ਼ ਹੈ ਕਿ ਮਾਨਯੋਗ ਹਾਈ ਕੋਰਟ 'ਚ ਕਿਸੇ ਨੇ ਰਿਟ ਪਾਈ ਹੋਈ ਹੈ, ਜਿਹਦੇ 'ਚ ਪਾਰਟਿਕੂਲਰ ਜਗ੍ਹਾ ਦੱਸੀ ਹੋਈ ਹੈ, ਉਹਨਾਂ ਦੇ ਪਾਰਟਿਕੂਲਰ ਨਾਂ ਲਿਖੇ ਹੋਏ ਹੈ ਕਿ ਆਹ ਬੰਦਿਆਂ ਨੇ ਨਜਾਇਜ਼ ਇਸ ਤਰ੍ਹਾਂ ਇਹਨਾਂ ਕਬਜ਼ਾ ਕੀਤਾ ਹੈ।
ਜੀ।
ਉਹਦਾ ਤੇ ਮੈਨੂੰ ਐਫੀਡੇਵਿਟ ਦੇਣਾ ਹੈ ਹਾਈ ਕੋਰਟ 'ਚ, ਉਹਦੇ ਲਈ ਤੇ ਮੈਂ ਉਹ ਉਹ ਤੇ ਕਾਰਵਾਈ ਸੌ ਪਰਸੈਂਟ ਕਰਨੀ ਕਰਨੀ ਹੈ ਨਾ, ਚਾਹੇ ਕੋਈ ਕੋਈ ਵੀ ਹੋਵੇ, ਠੀਕ ਹੈ। ਕਿਉਂ ਮੈਂ ਜਿਹੜਾ ਐਫੀਡੇਵਿਟ ਦੇਵਾਂਗਾ ਝੂਠਾ ਦੇਣ ਤੋਂ ਰਿਹਾ।
ਅੱਜ ਦੇ ਵਾਲ ਮੇਰੇ ਤੋਰੇ ਤੋਂ।